ਆ ਰਹੀ ਹੈ, ਪੰਜਾਬੀ ਸਿੰਗਰ ਸਾਰਥੀ ਕੇ ਨੂੰ ਕਹਿੰਦੇ ਹਾਰਟ ਅਟੈਕ ਹੋਇਆ ਤੇ ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਉਹਨਾਂ ਨੂੰ ਜ਼ੇਰੇ ਇਲਾਜ ਦਾਖਲ ਕਰਾਇਆ ਗਿਆ ਆ। ਔਰ ਫਿਲਹਾਲ ਜਿਹੜੀ ਹੈ ਇਹ ਤਸਵੀਰ ਕੈਨੇਡਾ ਤੋਂ ਆ ਰਹੀ ਹੈ ਔਰ ਕੈਨੇਡਾ ਦੇ ਕਿਸੇ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਾਇਆ ਗਿਆ। ਪੰਜਾਬੀ ਇੰਡਸਟਰੀ ਦਾ ਰੋਮਾਂਟਿਕ ਗਾਣੇ ਗਾਉਣ ਵਾਲਾ ਸਿੰਗਰ ਸਾਰਥੀ ਕੇ, ਉਸ ਨੂੰ ਦਿਲ ਦਾ ਦੌਰਾ ਪੈਣ ਦੀ ਖਬਰ ਆਈ ਹੈ ਔਰ ਇਸੇ ਦੇ ਨਾਲ ਮਿਊਜ਼ਿਕ ਜਿਹੜੀ ਇੰਡਸਟਰੀ ਆ ਉਹਨੂੰ ਬਹੁਤ ਵੱਡਾ ਝਟਕਾ ਲੱਗਾ ਆ। ਕਹਿੰਦੇ ਮਿਸੀਸਾਗਾ ਦੇ ਟ੍ਰਿਲੀਅਮ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ ਔਰ ਉਹਨਾਂ ਨੂੰ ਦੁਆਵਾਂ ਦੀ ਲੋੜ ਹੈ। ਸਾਰਥਿਕ ਕੇ ਨੂੰ ਦੁਆਵਾਂ ਦੀ ਲੋੜ ਹੈ। ਸਾਰਥਿਕ ਕੇ ਨੂੰ ਦਿਲ ਦਾ ਦੌਰਾ ਪਿਆ ਆ। ਮੀਡੀਆ ਰਿਪੋਰਟਸ ਮੁਤਾਬਕ ਪੰਜਾਬੀ ਸਿੰਗਰ ਸਾਰਥੀ ਕੇ, ਜੋ ਕਿ ਕੈਨੇਡਾ ਦੇ ਵਿੱਚ ਸੀਗਾ, ਉਸ ਨੂੰ ਦੌਰਾ ਪਿਆ ਆ ਔਰ ਦਿਲ ਦਾ ਦੌਰਾ ਪਿਆ, ਯਾਨੀ ਕਿ ਹਾਰਟ ਅਟੈਕ ਆਇਆ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਜ਼ੇਰੇ ਇਲਾਜ ਮਿਸੀਸਾਗਾ ਦੇ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਆ। ਫਿਲਹਾਲ ਬਹੁਤ ਵੱਡੀ ਅਪਡੇਟ, ਦੁਆਵਾਂ, ਤੁਹਾਡੀਆਂ ਦੁਆਵਾਂ ਦੀ ਲੋੜ ਹੈ ਇਸ ਪੰਜਾਬੀ ਸਿੰਗਰ ਨੂੰ, ਸਾਰਥੀ ਕੇ, ਜਿਹਨੇ ਪੰਜਾਬੀ ਇੰਡਸਟਰੀ ਦੇ ਲਈ ਬਹੁਤ ਗਾਣੇ ਲਿਖੇ ਨੇ, ਗਾਏ ਵੀ ਨੇ ਔਰ ਬਹੁਤ ਜ਼ਿਆਦਾ ਨਾਮਣਾ ਖੱਟਿਆ ਆ। ਸਭ ਤੋਂ ਜ਼ਿਆਦਾ ਜੇ ਕਹੀਏ ਕਿ ਰੋਮਾਂਟਿਕ ਜ਼ੋਨਰ ਦੇ ਗਾਣੇ ਗਾਉਂਦਾ ਰਿਹਾ ਸਾਰਥਿਕ ਕੇ, ਉਸ ਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਹੈ ਕਿਉਂਕਿ ਜੇਰੇ ਇਲਾਜ ਨੇ ਉਹ ਇਸ ਸਮੇਂ ਕੈਨੇਡਾ ਦੇ ਵਿੱਚ। ਇੱਕ ਸੋਸ਼ਲ ਮੀਡੀਆ ਦੇ ਉੱਤੇ ਫੋਟੋ ਸਾਂਝੀ ਹੋਈ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਨੂੰ ਕੈਨੇਡਾ ਦੇ ਹਸਪਤਾਲ ਦੇ ਵਿੱਚ, ਮਿਸੀਸਾਗਾ ਏਰੀਆ, ਉਸੇ ਕਿਸੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਜਿੱਥੇ ਉਹ ਜੇਰੇ ਇਲਾਜ ਨੇ ਔਰ ਇਹ ਤਸਵੀਰ ਸਾਂਝੀ ਕੀਤੀ ਹੈ। ਫਿਲਹਾਲ ਪੰਜਾਬੀ ਸਿੰਗਰ ਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਹੈ। ਮੀਡੀਆ ਰਿਪੋਰਟਸ ਜਿਹੜੀਆਂ ਨੇ ਉਹ ਇਹ ਦੱਸ ਰਹੀਆਂ ਨੇ ਕਿ ਉਹਨਾਂ ਨੂੰ ਹਾਰਟ ਅਟੈਕ ਹੋਇਆ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਕੈਨੇਡਾ ਦੇ ਹਸਪਤਾਲ, ਟ੍ਰਿਲੀਅਮ ਹਸਪੀਟਲ ਦੱਸਿਆ ਜਾ ਰਿਹਾ, ਜਿੱਥੇ ਕਿ ਉਹਨਾਂ ਨੂੰ ਜ਼ੇਰੇ ਇਲਾਜ ਲਈ ਰੱਖਿਆ ਗਿਆ ਆ। ਔਰ ਕਿਉਂਕਿ ਇਹ ਖਬਰ ਹੁਣੇ ਬ੍ਰੇਕ ਹੋਈ ਹੈ ਇੰਡੀਅਨ ਮੀਡੀਆ ਦੇ ਵਿੱਚ, ਇਸ ਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਕਿਵੇਂ ਮਿਸੀਸਾਗਾ ਦੇ ਵਿੱਚ ਉਹ ਗਏ ਨੇ, ਉੱਥੇ ਉਹਨਾਂ ਦਾ ਜਿਹੜਾ ਆ ਟ੍ਰੀਟਮੈਂਟ ਚੱਲ ਰਿਹਾ। ਕੈਨੇਡਾ ਦੀ ਇਹ ਪੂਰੀ ਖਬਰ ਹੈ। ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਸਾਰਥਿਕ ਕੇ ਨੂੰ ਜਿਹੜਾ ਆ ਐਡਮਿਟ ਕੀਤਾ ਗਿਆ ਆ ਔਰ ਹਾਰਟ ਅਟੈਕ ਹੋਣ ਦੀਆਂ ਖਬਰਾਂ ਨੇ। ਪੰਜਾਬੀ ਸਿੰਗਰ ਸਾਰਥਿਕ ਕੇ ਨੂੰ ਹਾਰਟ ਅਟੈਕ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਔਰ ਜੇਰੇ ਇਲਾਜ ਉਹਨਾਂ ਨੂੰ ਕੈਨੇਡਾ ਦੇ ਮਿਸੀਸਾਗਾ ਏਰੀਆ ਦੇ ਵਿੱਚ ਕਿਸੇ ਹਸਪੀਟਲ ਦਾਖਲ ਕਰਾਇਆ ਗਿਆ ਆ। ਬਹੁਤ ਵੱਡੀ ਖਬਰ ਪੰਜਾਬੀ ਫਿਲਮ ਤੇ ਮਿਊਜ਼ਿਕ ਇੰਡਸਟਰੀ ਦੇ ਲਈ, ਐਂਟਰਟੇਨਮੈਂਟ ਇੰਡਸਟਰੀ ਦੇ ਲਈ, ਜਿੱਥੇ ਕਿ ਪੰਜਾਬੀ ਸਿੰਗਰ ਸਾਰਥਿਕ ਕੇ ਨੂੰ ਗ੍ਰਿਫਤਾਰ, ਮਾਫ ਕਰੀਏ, ਹਾਰਟ ਅਟੈਕ ਹੋਣ ਤੋਂ ਬਾਅਦ ਉਹਨਾਂ ਨੂੰ ਜੇਰੇ ਇਲਾਜ ਜਿਹੜਾ ਆ ਹਸਪਤਾਲ ਦੇ ਵਿੱਚ ਭਰਤੀ ਕੀਤਾ ਗਿਆ ਆ। ਤੁਹਾਡੀਆਂ ਦੁਆਵਾਂ ਦੀ ਲੋੜ ਹੈ ਇਸ ਪੰਜਾਬੀ ਸਿੰਗਰ ਨੂੰ, ਕਿਉਂਕਿ ਪੰਜਾਬੀ ਇੰਡਸਟਰੀ ਛੋਟੀ ਜਿਹੀ ਇੰਡਸਟਰੀ ਹੈ ਜਿਹੜੀ ਕਿ ਜਦੋਂ ਵੀ ਇਹਦੇ ਵਿੱਚ ਕੁਝ ਚੰਗਾ ਹੁੰਦਾ, ਸਾਡਾ ਸਾਰਿਆਂ ਦਾ ਮਾਣ ਦੇ ਨਾਲ ਜਿਹੜਾ ਸਿਰ ਉੱਚਾ ਹੋ ਜਾਂਦਾ ਆ। ਪਰ ਜੇ ਹੁਣ ਉਧਰ ਗੱਲ ਕੀਤੀ ਜਾਵੇ, ਕਿ ਇੱਕ ਵਾਰ ਫਿਰ ਤੋਂ ਬਹੁਤ ਵੱਡੀ ਅਪਡੇਟ ਹੈ Punjabi music industry, Punjabi entertainment industry ਨੂੰ ਲੈ ਕੇ, ਜਿੱਥੇ ਕਿ ਪੰਜਾਬੀ ਸਿੰਗਰ ਸਾਰਥਿਕ ਕੇ ਦੀ ਸਿਹਤ ਵਿਗੜੀ ਹੈ। ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਨੂੰ ਮਿਸੀਸਾਗਾ ਦੇ ਟ੍ਰਿਲੀਅਮ ਹਸਪੀਟਲ 'ਚ ਦਾਖਲ ਕਰਵਾਇਆ ਗਿਆ ਆ ਔਰ ਕਿਉਂਕਿ ਉਹਨਾਂ ਦੇ ਫੈਨਸ ਜਿਹੜੇ ਨੇ, ਉਹਨਾਂ ਦਾ ਕੋਰ ਪੇਜ ਜਿਹੜਾ ਆ ਆਸੇ-ਪਾਸੇ, ਉਹ ਇਹੀ ਸਪੋਰਟ ਕਰ ਰਿਹਾ ਕਿ ਤੁਹਾਡੀਆਂ ਦੁਆਵਾਂ ਦੀ ਲੋੜ ਹੈ। ਜਦੋਂ ਕੋਈ ਪੰਜਾਬੀ ਇੰਡਸਟਰੀ ਦਾ ਸਿੰਗਰ ਜਾਂ ਪੰਜਾਬੀ ਇੰਡਸਟਰੀ ਦੇ ਵਿੱਚ ਕੁਝ ਮੰਦਭਾਗਾ ਹੁੰਦਾ ਆ ਔਰ ਤੁਹਾਡੀਆਂ ਦੁਆਵਾਂ ਸਦਕਾ, ਕਿਉਂਕਿ ਜਿੰਨੀ ਵਾਰ ਇਹ ਸਭ ਕੁਝ ਹੋਇਆ, ਅਸੀਂ ਦੁਆਵਾਂ ਦੇ ਸਦਕਾ ਕਹਿੰਦੇ ਬਾਹਰ ਆਏ ਆ। ਇਸ ਸਿੰਗਰ ਨੂੰ ਵੀ ਤੁਹਾਡੀਆਂ ਦੁਆਵਾਂ ਦੀ ਲੋੜ ਹੈ। ਫਿਲਹਾਲ ਸਾਰਥਿਕ ਕੇ ਜਿਹੜੇ ਕਿ ਜੇਰੇ ਇਲਾਜ ਨੇ, ਉਹਨਾਂ ਨੂੰ ਹਾਰਟ ਅਟੈਕ ਹੋਣ ਦੀਆਂ ਖਬਰਾਂ ਮਿਲ ਰਹੀਆਂ ਨੇ ਔਰ ਇਸੇ ਕਾਰਨ ਉਹਨਾਂ ਨੂੰ ਮਿਸੀਸਾਗਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਉਹਨਾਂ ਦੇ ਲਈ ਦੁਆਵਾਂ।